ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਮੈਂ ਤੁਹਾਡੇ ਨਾਲ ਚਿੱਟੇ ਛੋਲਿਆਂ ਦੀ ਰੈਸਪੀ ਸ਼ੇਅਰ ਕਰਾਂਗੀ। ਇਹ ਜਿਹੜੇ ਚਿੱਟੇ ਛੋਲੇ ਆ, ਇੱਕਦਮ ਅਲੱਗ ਜਿਹੇ ਨਵੇਂ ਜਿਹੇ ਤਰੀਕੇ ਦੇ ਨਾਲ ਬਣਾ ਕੇ ਆਪਾਂ ਤਿਆਰ ਕਰਨੇ ਆ। ਮੈਂ ਤਾਂ ਹਮੇਸ਼ਾ ਆਪਣੇ ਘਰ ਇਸੇ ਤਰੀਕੇ ਦੇ ਨਾਲ ਇਹ ਛੋਲੇ ਬਣਾ ਕੇ ਤਿਆਰ ਕਰਨੀ ਹੈ ਤੇ ਅੱਜ ਮੈਂ ਇਹ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਬਣਾਉਣ ਦੇ ਲਈ ਇੱਥੇ ਮੈਂ 250 ਗ੍ਰਾਮ ਚਿੱਟੇ ਛੋਲੇ ਲਏ ਸੀ, ਜਿਨ੍ਹਾਂ ਨੂੰ ਮੈਂ ਓਵਰਨਾਈਟ ਭਿਉਂ ਕੇ 3-4 ਵਾਰ ਧੋ ਲਿਆ ਹੈ ਤੇ ਇਹਦਾ ਪਾਣੀ ਜਿਹੜਾ ਆ ਉਹ ਮੈਂ ਕੱਢ ਦਿੱਤਾ ਹੈ। ਇੱਥੇ ਮੈਂ ਲਏ ਆ 4 ਟਮਾਟਰ, ਜਿਨ੍ਹਾਂ ਨੂੰ ਮੈਂ ਕੱਟ ਲਿਆ ਰਫਲੀ ਜਿਹਾ। 4 ਹੀ ਹਰੀਆਂ ਮਿਰਚਾਂ ਲਈਆਂ, ਇੱਕ ਗੰਢੀ ਲਸਣ ਦੀ ਲਈ ਹੈ ਜਿਹਨੂੰ ਮੈਂ ਛਿੱਲ ਲਿਆ। ਇੱਕ 2 ਇੰਚ ਦਾ ਮੈਂ ਟੁਕੜਾ ਅਦਰਕ ਦਾ ਲਿਆ ਸੀ, ਜਿਹਨੂੰ ਮੈਂ 3-4 ਪੀਸਾਂ 'ਚ ਕੱਟ ਕਰ ਲਿਆ ਤੇ 4 ਮੈਂ ਲਏ ਆ ਵੱਡੇ ਸਾਈਜ਼ ਦੇ ਪਿਆਜ਼। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪੀਸ ਲੈਣਾ, ਇੱਕ ਪੇਸਟ ਇਹਨਾਂ ਦਾ ਬਣਾ ਕੇ ਤਿਆਰ ਕਰ ਲੈਣਾ ਤੇ ਇਹਨਾਂ ਨੂੰ ਆਪਾਂ ਪੀਸ ਲੈਂਦੇ ਹਾਂ। ਉਸ ਤੋਂ ਪਹਿਲਾਂ ਆਪਾਂ ਇੱਕ ਕੰਮ ਹੋਰ ਕਰਨਾ, ਇੱਕ ਫਰਾਈ ਪੈਨ ਲਵਾਂਗੇ, ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ ਤੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਚਾਹ ਪੱਤੀ ਦਾ। ਜੋ ਵੀ ਚਾਹ ਪੱਤੀ ਤੁਸੀਂ ਘਰ ਦੇ ਵਿੱਚ ਯੂਜ਼ ਕਰਦੇ ਹੋ ਉਹੀ ਪਾ ਲਿਓ, ਬਸ 1 ਚਮਚ ਪਾਉਣਾ, ਜ਼ਿਆਦਾ ਇਹਦੇ ਵਿੱਚ ਚਾਹ ਪੱਤੀ ਨਹੀਂ ਪਾਉਣੀ ਹੈ। ਜੇਕਰ ਅਸੀਂ ਜ਼ਿਆਦਾ ਪਾਵਾਂਗੇ ਤਾਂ ਫਿਰ ਕੀ ਹੋਏਗਾ ਕਿ ਜਿਹੜਾ ਸਬਜ਼ੀ ਦਾ ਟੇਸਟ ਹੈ, ਚਣਿਆਂ ਦਾ ਟੇਸਟ ਹੈ, ਕੜਵਾ ਕੜਵਾ ਆਏਗਾ। ਤੇ ਇਹਨੂੰ ਆਪਾਂ ਉਬਾਲ ਲੈਂਦੇ ਹਾਂ। ਹੁਣ ਇੱਧਰ ਮੈਂ ਮਸਾਲਾ ਵੀ ਪੀਸ ਕੇ ਤਿਆਰ ਕਰ ਲਿਆ, ਇੱਕ ਪੇਸਟ ਬਣ ਕੇ ਇਹਦਾ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਅਦਰਕ, ਲਸਣ, ਪਿਆਜ਼, ਟਮਾਟਰ, ਹਰੀ ਮਿਰਚ ਦਾ। ਹੁਣ ਮੈਂ ਚਣੇ ਜਿਹੜੇ ਆ ਕੁੱਕਰ ਦੇ ਵਿੱਚ ਪਾ ਲਏ ਆ ਤੇ ਇਹ ਮਸਾਲਾ ਜਿਹੜਾ ਪੀਸ ਕੇ ਰੱਖਿਆ ਇਹ ਵੀ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਸਾਰਾ ਮਸਾਲਾ ਆਪਾਂ ਇਹਦੇ ਵਿੱਚ ਪਾ ਦੇਣਾ ਆ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਚਣੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੇ ਆ ਔਰ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਚਣੇ ਬਣਾਉਣ ਦਾ। ਹੁਣ ਇਹਦੇ ਵਿੱਚ ਪਾਵਾਂਗੇ ਕੁਝ ਖੜੇ ਮਸਾਲੇ, 2 ਤੇਜ਼ ਪੱਤੇ ਪਾ ਦਿੰਦੇ ਆ, 8-10 ਮੈਂ ਕਾਲੇ ਮਿਰਚ ਲਏ ਆ, ਇੱਕ ਮੋਟੀ ਇਲਾਚੀ ਲਈ ਹੈ, 2 ਹਰੀਆਂ ਇਲਾਚੀਆਂ ਲਈਆਂ, ਦਾਲਚੀਨੀ ਦੇ 2 ਛੋਟੇ ਛੋਟੇ ਟੁਕੜੇ ਲਏ, 2 ਲੌਂਗ ਲਏ ਆ। ਇਹਨਾਂ ਵਿੱਚੋਂ ਜਿਹੜਾ ਵੀ ਖੜਾ ਮਸਾਲਾ ਤੁਹਾਡੇ ਕੋਲ ਨਹੀਂ ਹੈ ਤੁਸੀਂ ਸਕਿਪ ਕਰ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਤੇ ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ ਦਾ। ਤੇ ਹੁਣ ਆਪਾਂ ਜਿਹੜੀ ਚਾਹ ਪੱਤੀ ਉਬਾਲ ਕੇ ਰੱਖੀ ਹੈ ਉਹ ਆਪਾਂ ਛਾਣ ਕੇ ਇਹਦੇ ਵਿੱਚ ਪਾ ਦੇਣੀ ਹੈ। ਤੁਸੀਂ ਚਾਹੋ ਤੇ ਚਾਹ ਪੱਤੀ ਕਿਸੇ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਉਹ ਚਣਿਆਂ ਦੇ ਵਿੱਚ ਇੱਦਾਂ ਹੀ ਸੁੱਟ ਸਕਦੇ ਹੋ, ਪਾਣੀ ਪਾ ਕੇ ਉਹ ਨਾਲ ਦੀ ਨਾਲ ਉਬਲਦੀ ਰਹੇਗੀ। ਪਰ ਇਹ ਜਿਹੜਾ ਤਰੀਕਾ ਹੈ ਬਹੁਤ ਹੀ ਸੌਖਾ ਹੈ, ਇਸ ਕਾਰਨ ਮੈਂ ਤੁਹਾਨੂੰ ਇਹ ਤਰੀਕਾ ਜਿਹੜਾ ਦੱਸ ਰਹੀ ਹਾਂ, ਤੁਹਾਡੇ ਨਾਲ ਇਹ ਤਰੀਕਾ ਸ਼ੇਅਰ ਕਰ ਰਹੀ ਹਾਂ। ਇਸ ਤੋਂ ਇਲਾਵਾ ਮੈਂ 4 ਤੋਂ 5 ਗਲਾਸ ਜਿਹੜਾ ਪਾਣੀ ਐਕਸਟਰਾ ਇਹਦੇ ਵਿੱਚ ਹੋਰ ਪਾਇਆ, ਕਿਉਂਕਿ ਚਣੇ ਜਿਹੜੇ ਉਬਲਣ ਲਈ ਟਾਈਮ ਲੱਗਦੇ ਆ ਅਤੇ ਫਿਰ ਪਾਣੀ ਜਿਹੜਾ ਇਹਨਾਂ ਵਿੱਚ ਸੁੱਕ ਜਾਂਦਾ, ਇਸ ਕਾਰਨ ਪਾਣੀ ਥੋੜ੍ਹਾ ਜ਼ਿਆਦਾ ਹੀ ਇਹਨਾਂ ਵਿੱਚ ਪਾਉਣਾ। ਜੇਕਰ ਜ਼ਿਆਦਾ ਹੋਏਗਾ ਤਾਂ ਕੋਈ ਗੱਲ ਨਹੀਂ, ਬਾਅਦ ਵਿੱਚ ਇਹਨੂੰ ਉਬਾਲ ਕੇ ਆਪਾਂ ਗਾੜ੍ਹਾ ਕਰ ਸਕਦੇ ਹਾਂ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਿੰਦੇ ਹਾਂ ਅਤੇ ਇਹਦੇ ਵਿੱਚ ਪਾਵਾਂਗੇ 1 ਚਮਚ ਤੇਲ ਦਾ। ਤੇਲ ਪਾਉਣ ਨਾਲ ਕੀ ਹੋਏਗਾ ਕਿ ਜਿਹੜਾ ਮਸਾਲਾ ਉਬਲ ਕੇ ਬਾਹਰ ਨਹੀਂ ਨਿਕਲੇਗਾ। ਜਿਹੜੇ ਵੀ ਆਪਾਂ ਟਮਾਟਰ ਵਿੱਚ ਪਾਏ ਆ, ਟਮਾਟਰ, ਅਦਰਕ, ਲਸਣ, ਪਿਆਜ਼, ਹਰੀ ਮਿਰਚ ਦਾ ਪੇਸਟ ਪਾਇਆ, ਉਹ ਬਾਹਰ ਨਹੀਂ ਨਿਕਲੇਗਾ ਉਬਲ ਕੇ। ਤਾਂ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ 6 ਤੋਂ 7 ਸੀਟੀਆਂ ਜਿਹੜੀਆਂ ਹਾਈ ਫਲੇਮ 'ਤੇ ਲਵਾ ਲੈਣੀਆਂ। ਜੇ ਨਹੀਂ ਤਾਂ ਤੁਸੀਂ ਹਾਈ ਫਲੇਮ 'ਤੇ ਇੱਕ ਸੀਟੀ ਲੱਗਣ ਤੋਂ ਬਾਅਦ ਲੋ ਫਲੇਮ 'ਤੇ ਇਹਨੂੰ 15 ਤੋਂ 20 ਮਿੰਟ ਪਕਾ ਲੈਣਾ।
ਇਹਨੂੰ ਮੈਂ 6 ਤੋਂ 7 ਸੀਟੀਆਂ ਹਾਈ ਫਲੇਮ ਤੇ ਲਵਾਉਣੀ ਹੈ। ਤੁਸੀਂ ਦੇਖ ਸਕਦੇ ਹੋ ਚਨੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਹੁਤ ਹੀ ਟੇਸਟੀ ਛੋਲੇ ਬਣ ਕੇ ਤਿਆਰ ਹੋਏ ਆ। ਔਰ ਦੇਖੋ ਪੂਰੀ ਤਰ੍ਹਾਂ ਦੇ ਨਾਲ ਮੈਸ਼ ਹੋ ਚੁੱਕੇ ਆ, ਗਲ ਚੁੱਕੇ ਆ। ਇਹਦੇ ਵਿੱਚ ਕੋਈ ਮੈਂ ਬੇਕਿੰਗ ਸੋਡਾ ਵਗੈਰਾ ਕੁਛ ਨਹੀਂ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ। ਜੇਕਰ ਤੁਹਾਡੇ ਕੋਲ ਚਨਾ ਮਸਾਲਾ ਹੈਗਾ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਿੰਦੇ ਹਾਂ। ਹੁਣ ਰਹਿ ਗਈ ਇੱਕ ਕਮੀ ਇਹਦੇ ਵਿੱਚ ਤੜਕੇ ਦੀ, ਤੇ ਆਪਾਂ ਇੱਕ ਛੋਟਾ ਜਿਹਾ ਤੜਕਾ ਜਿਹੜਾ ਇਹਦੇ ਉੱਤੇ ਲਗਾਉਣਾ ਹੈ। ਤੜਕੇ ਵਿੱਚ ਬਿਲਕੁਲ ਹੀ ਘੱਟ ਤੇਲ ਦਾ ਯੂਜ਼ ਆਪਾਂ ਕਰਨਾ ਹੈ, ਬਿਲਕੁਲ ਜ਼ਿਆਦਾ ਤੇਲ ਜਿਹੜਾ ਨਹੀਂ ਪਾਉਣਾ। ਤੇ ਤੜਕਾ ਜਿਹੜਾ ਮੈਂ ਕੜਛੀ ਦੇ ਵਿੱਚ ਲਗਾ ਰਹੀ ਹਾਂ, ਇਸ ਕਾਰਨ ਮੈਂ ਕੜਛੀ ਨੂੰ ਗਰਮ ਕਰ ਲਿਆ, ਗੈਸ ਦੀ ਫਲੇਮ ਮੈਂ ਔਨ ਰੱਖੀ ਹੋਈ ਹੈ। ਤੇ ਹੁਣ ਇਹਦੇ ਵਿੱਚ ਵੱਡਾ ਇੱਕ ਚਮਚ ਜਿਹੜਾ ਤੇਲ ਦਾ ਪਾ ਦੇਣਾ, 1 ਤੋਂ 1.5 ਚਮਚ ਤੇਲ ਜਿਹੜਾ ਮੈਂ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਪਹਿਲੇ ਗਰਮ ਕਰ ਲੈਂਦੇ ਹਾਂ, ਕਿਉਂਕਿ ਮੈਂ ਸਰ੍ਹੋਂ ਦਾ ਤੇਲ ਲੈ ਰਹੀ ਹਾਂ, ਇਸ ਕਾਰਨ ਇਹਨੂੰ ਧੂੰਆਂ ਆਉਣ ਤੱਕ ਜਿਹੜਾ ਗਰਮ ਕਰਨਾ। ਤਾਂ ਤੁਸੀਂ ਘਿਓ ਜਾਂ ਬਟਰ ਵਿੱਚ ਵੀ ਇਹ ਤੜਕਾ ਲਗਾ ਸਕਦੇ ਹੋ। ਅੱਧਾ ਚਮਚ ਮੈਂ ਜੀਰਾ ਪਾਇਆ ਤੇ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟੇ ਹੋਏ ਅਦਰਕ ਦੇ ਲੱਛੇ ਜਿਹੜੇ ਇਹ ਪਾਏ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾਉਂਦੇ ਹਾਂ ਤੇ ਨਾਲ ਹੀ ਇਹਦੇ ਵਿੱਚ ਪਾਉਂਦੇ ਹਾਂ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਕਸਤੂਰੀ ਮੇਥੀ ਤੁਸੀਂ ਚਾਹੋ ਤਾਂ ਇੱਦਾਂ ਹੀ ਭੁੰਨ ਕੇ ਇਹਨੂੰ ਮੈਸ਼ ਕਰਕੇ ਚਨਿਆਂ ਦੇ ਵਿੱਚ ਮਿਕਸ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਦੋ ਉਬਾਲਾ ਕਰਾ ਲੈਣਾ। ਹੁਣ ਕਸ਼ਮੀਰੀ ਲਾਲ ਮਿਰਚ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਂਦੇ ਹਾਂ ਤੜਕੇ ਨੂੰ। ਤੇ ਉਸ ਤੋਂ ਬਾਅਦ ਇਹ ਤੜਕਾ ਆਪਾਂ ਚਨਿਆਂ ਦੇ ਉੱਤੇ ਲਗਾ ਲੈਣਾ। ਇਸ ਤਰੀਕੇ ਦੇ ਨਾਲ ਬਹੁਤ ਹੀ ਘੱਟ ਤੇਲ ਯੂਜ਼ ਹੁੰਦਾ ਹੈ ਤੜਕੇ ਦੇ ਵਿੱਚ ਤੇ ਚਨੇ ਵੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਜੇਕਰ ਤੁਸੀਂ ਇਹ ਤਰੀਕਾ ਪਹਿਲੇ ਕਦੀ ਦੇਖਿਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਤਰੀਕਾ ਤੁਹਾਨੂੰ ਇਹ ਕਿਵੇਂ ਲੱਗਿਆ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਤੜਕਾ ਸਾਡਾ ਤਿਆਰ ਹੈ, ਗੈਸ ਬੰਦ ਕਰ ਦਿੱਤੀ ਹੈ ਤੇ ਇਹ ਤੜਕਾ ਆਪਾਂ ਚਨਿਆਂ ਦੇ ਉੱਤੇ ਲਗਾ ਦਿੰਦੇ ਹਾਂ ਤੇ ਇਹਨੂੰ ਉੱਪਰ ਉੱਪਰ ਆਪਾਂ ਫੈਲਾ ਲੈਂਦੇ ਹਾਂ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਹੀ ਸਿੰਪਲ ਸਿੰਪਲ ਤੇ ਈਜ਼ੀ ਈਜ਼ੀ ਰੈਸਪੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਵੀਡੀਓ ਤੁਸੀਂ ਦੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਗੈਰ ਹੀ ਚਲੇ ਜਾਂਦੇ ਹੋ, ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਉੱਤੋਂ ਦੀ ਗਾਰਨਿਸ਼ ਕਰ ਦਿੰਦੇ ਹਾਂ ਆਪਾਂ ਬਰੀਕ ਬਰੀਕ ਕੱਟੇ ਹੋਏ ਹਰੇ ਧਨੀਏ ਦੇ ਨਾਲ। ਤੇ ਦੇਖੋ ਕਿੰਨੇ ਵਧੀਆ ਚਨੇ ਦੇਖਣ ਦੇ ਵਿੱਚ ਲੱਗ ਰਹੇ ਆ। ਜਿੰਨੇ ਵਧੀਆ ਦੇਖਣ 'ਚ ਲੱਗ ਰਹੇ ਆ, ਉਨੇ ਹੀ ਜ਼ਿਆਦਾ ਇਹ ਟੇਸਟੀ ਵੀ ਬਣ ਕੇ ਤਿਆਰ ਹੋਏ ਆ। ਤੇ ਮਿਲਦੇ ਆ ਤੁਹਾਨੂੰ ਇੱਦਾਂ ਦੀ ਕਿਸੇ ਹੋਰ ਸਿੰਪਲ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।